ਇਹ ਗੀਤ ਚੱਲ ਰਿਹਾ ਸੀ, ਮੈਨੂੰ ਬੜੀਆਂ ਸਾਰੀਆਂ ਚੀਜ਼ਾਂ ਯਾਦ ਆਈਆਂ। ਜਦੋਂ ਮੈਂ ਰੋਟੀਆਂ ਦੀ ਗੱਲ ਕਰ ਰਹੀ ਸੀ, ਮੈਂ ਬਹੁਤ ਸਾਰੀਆਂ ਚੀਜ਼ਾਂ ਦੀ ਗੱਲ ਕਰ ਰਹੀ ਸੀ, ਤਾਂ ਮੈਨੂੰ ਯਾਦ ਆਇਆ ਕਿ ਜਦੋਂ ਅਸੀਂ ਸਕੂਲ ਟਾਈਮ ਸੀਗੇ ਤਾਂ ਸਾਡੀ ਕਲਾਸਮੇਟ ਇੱਕ ਹੁੰਦੀ ਸੀ, ਜਦੋਂ ਵੀ ਅਸੀਂ ਇਹ ਸਿਆਲਾਂ ਦੇ ਵਿੱਚ ਸਾਗ ਅਤੇ ਮੱਕੀ ਦੀ ਰੋਟੀ ਲੈ ਕੇ ਜਾਣੀ, ਉਹਨੇ ਕਹਿਣਾ ਮੈਨੂੰ ਨਹੀਂ ਇਹ ਪਸੰਦ ਹੈਗੀ, ਇਹ ਕੱਚੀ ਹੁੰਦੀ ਵਿੱਚੋਂ, ਹੈ ਨਾ। ਤਾਂ ਉਦੋਂ ਅਸੀਂ ਦੱਸਦੇ ਹੁੰਦੇ ਸੀ ਕਿ ਜੇ ਇਹ ਖਾਈਏ ਤਾਂ ਭੁੱਖ ਵੀ ਵੱਧਦੀ ਹੈ। ਬੜੀਆਂ ਚੀਜ਼ਾਂ ਅਸੀਂ ਦੱਸਦੇ ਹੁੰਦੇ ਸੀ ਨਾ। ਤਾਂ ਕਿਉਂਕਿ ਜਦੋਂ ਅਸੀਂ ਕਿਸੇ ਚੀਜ਼ ਨੂੰ ਮਨ੍ਹਾ ਕਰਦੇ ਸੀ ਤਾਂ ਸਾਡੇ ਘਰ ਦੇ ਸਾਨੂੰ ਬੜੀਆਂ ਸਾਰੀਆਂ ਉਦਾਹਰਨਾਂ ਦਿੰਦੇ ਹੁੰਦੇ ਸੀ। ਤਾਂ ਮੈਨੂੰ ਯਾਦ ਹੈ ਕਿ ਜਦੋਂ ਵੀ ਸਾਡੇ ਨਾਨਾ ਜੀ ਵੀ ਨੂੰ ਬੁਖਾਰ ਹੁੰਦਾ ਸੀ ਨਾ, ਉਹਨਾਂ ਨੇ ਇੱਕ ਦਿਨ ਹੋ ਗਿਆ, ਮਤਲਬ ਚੌਵੀ ਘੰਟੇ ਤੋਂ ਪਹਿਲਾਂ ਉਹਨਾਂ ਨੇ ਕਦੇ ਕੋਈ ਦਵਾਈ ਜਾਂ ਕੁਝ ਨਹੀਂ ਲੈਂਦੇ ਹੁੰਦੇ ਸੀ। ਤਾਂ ਉਹਨਾਂ ਨੇ ਕਹਿਣਾ ਮੈਨੂੰ ਮੱਕੀ ਦੀ ਰੋਟੀ ਬਣਾ ਦਿਓ, ਪਤਲੀ ਜਿਹੀ ਦਾਲ ਅਤੇ ਮੱਕੀ ਦੀ ਰੋਟੀ ਬਣਾ ਦਿਓ, ਮੈਂ ਖਾ ਕੇ ਮੈਂ ਆਪਣੇ ਆਪ ਠੀਕ ਹੋ ਜਾਣਾ। ਸੋ ਸ਼ਰਤੀਆ ਇਲਾਜ ਹੁੰਦਾ ਸੀ ਉਹਨਾਂ ਦਾ। ਸੋ ਅੱਜ ਚਲੋ ਮੱਕੀ ਦੀ ਰੋਟੀ ਦੀਆਂ ਕੁਝ ਖੂਬੀਆਂ ਦੀ ਗੱਲ ਕਰਦੇ ਹਾਂ, ਕਿਉਂ ਪਸੰਦ ਆ ਸਾਨੂੰ ਪਿੰਡਾਂ ਵਾਲਿਆਂ ਨੂੰ, ਪੰਜਾਬ ਵਾਲਿਆਂ ਨੂੰ ਮੱਕੀ ਦੀ ਰੋਟੀ ਅਤੇ ਸਰ੍ਹੋਂ ਦੀ ਸਰ੍ਹੋਂ ਦੇ ਸਾਗ ਅਤੇ ਨਾਲ ਲੱਸੀ ਦਾ ਗਲਾਸ ਵੀ ਹੁੰਦਾ ਹੈ ਨਾ। ਸਰਦੀਆਂ ਦੇ ਮੌਸਮ ਦੇ ਵਿੱਚ ਅਸੀਂ ਵੱਖ ਵੱਖ ਵਿਅੰਜਨ ਬਣਾਉਂਦੇ ਹਾਂ, ਵੱਖ ਵੱਖ, ਹੈ ਨਾ। ਤਾਂ ਉਹਨਾਂ ਨੂੰ ਬਣਾ ਕੇ ਕੀ ਕਹਿੰਦੇ ਟਰਾਈ ਕਹਿੰਦੇ ਤੁਸੀਂ, ਅਸੀਂ ਕਹਿੰਦੇ ਹਾਂ ਕਿ ਉਹਨਾਂ ਨੂੰ ਖਾ ਖਾ ਕੇ, ਪਾ ਪਾ ਕੇ ਦੇਖਦੇ ਹਾਂ, ਹੈ ਨਾ। ਤਾਂ ਖਾਸ ਤੌਰ 'ਤੇ ਮੱਕੀ ਦੀ ਰੋਟੀ ਜੋ ਕਿ ਹਰ ਪੰਜਾਬੀ ਦੇ ਘਰ ਦੀ ਪਹਿਚਾਣ ਆ, ਜਦੋਂ ਤਾਜ਼ਾ ਤਾਜ਼ਾ ਸਰ੍ਹੋਂ ਦਾ ਸਾਗ ਬਣਿਆ ਹੋਵੇ ਅਤੇ ਸਾਗ ਦੇ ਨਾਲ ਸਵਾਦ ਮੱਕੀ ਦੀ ਰੋਟੀ ਦਾ ਹੀ ਹੁੰਦਾ ਆ। ਅਤੇ ਮੱਕੀ ਦੀ ਰੋਟੀ ਸਿਰਫ ਸਵਾਦ ਲਈ ਨਹੀਂ, ਇਹ ਲਾਜਵਾਬ ਹੁੰਦੀ ਆ, ਕਿਉਂਕਿ ਇਹਦੇ ਵਿੱਚ ਪੌਸ਼ਟਿਕ ਤੱਤ ਇੰਨੇ ਕੁ ਹੁੰਦੇ ਆ ਕਿ ਗਿਣਦਿਆਂ ਗਿਣਦਿਆਂ ਕਈ ਵਾਰ ਉਂਗਲ ਦੇ ਪੋਟੇ ਵੀ ਖਤਮ ਹੋ ਜਾਂਦੇ ਆ। ਸੋ ਚਲੋ ਥੋੜ੍ਹੇ ਜਿਹੇ ਮੈਂ ਗਿਣਦੇ ਨਹੀਂ, ਬਾਕੀ ਤੁਸੀਂ ਆਪ ਸਰਚ ਕਰ ਲਿਓ। ਮੱਕੀ ਦੀ ਰੋਟੀ ਦੇ ਵਿੱਚ vitamin A, vitamin B, vitamin E ਦੇ ਨਾਲ ਨਾਲ ਆਇਰਨ, ਕਾਪਰ, ਜ਼ਿੰਕ ਅਤੇ ਪੋਟਾਸ਼ੀਅਮ, ਦੋ ਹੋਰ ਨੇ ਹੈ ਨਾ, ਅਤੇ ਉਹ ਮੈਨੂੰ ਇਸ ਟਾਈਮ ਨਾਂ ਨਹੀਂ ਯਾਦ ਆ ਰਿਹਾ, ਹੋਰ ਆ। ਤਾਂ ਇਹਦੇ ਨਾਲ ਨਾਲ ਮਿਨਰਲ ਵੀ ਹੈਗਾ। ਅਤੇ ਮਾਹਰਾਂ ਦੇ ਮੁਤਾਬਿਕ ਸਰਦੀਆਂ ਦੇ ਵਿੱਚ ਜਦੋਂ ਤੁਸੀਂ ਮੱਕੀ ਦੀ ਰੋਟੀ ਖਾਂਦੇ ਹੋ ਤਾਂ ਇੰਨੇ ਕੁ ਫਾਇਦੇ ਮਿਲਦੇ ਆ ਕਿ ਤੁਸੀਂ ਖਾਧੇ ਬਿਨਾਂ ਰਹਿ ਨਹੀਂ ਸਕਦੇ। ਮੱਕੀ ਦੀ ਰੋਟੀ ਜਿਹੜੀ ਆ ਉਹ ਜਦੋਂ ਤੁਸੀਂ ਖਾਂਦੇ ਖਾਂਦੇ ਹੋ ਤਾਂ ਤੁਹਾਡੇ ਪੇਟ ਵਿੱਚ ਹੋਣ ਵਾਲੀਆਂ ਬਹੁਤ ਸਾਰੀਆਂ ਬਿਮਾਰੀਆਂ ਦੀ ਗੱਲ ਕਰਦੀ ਹਾਂ। ਆ ਕਹਿੰਦੇ ਕਿ ਇਹਦੇ ਵਿੱਚ ਜਿਹੜੇ ਮੌਜੂਦ ਫਾਈਬਰ ਆ ਨਾ, ਉਹ ਪਾਚਨ ਕਿਰਿਆ ਨੂੰ ਬਿਹਤਰ ਬਣਾਉਂਦੇ ਆ, ਖਾਸ ਕਰਕੇ ਮੱਕੀ ਦੀ ਰੋਟੀ। ਤਾਂ ਨਿਯਮਿਤ ਸੇਵਨ ਕਰਨ ਦੇ ਨਾਲ ਕਬਜ਼, ਐਸੀਡਿਟੀ ਅਤੇ ਜਿਹੜੀਆਂ ਚੀਜ਼ਾਂ ਨਹੀਂ ਪਚਦੀਆਂ ਉਹਨਾਂ ਨੂੰ ਪਚਾਉਣ ਦੇ ਵਿੱਚ ਪੂਰੀ ਬਟਾ ਪੂਰੀ ਹੁੰਦੀ ਆ। ਤਾਂ ਮੱਕੀ ਦੀ ਰੋਟੀ ਦੇ ਵਿੱਚ ਜਿਹੜੇ ਮੌਜੂਦ ਤਿੰਨ ਕੀ ਹੁੰਦੇ ਆ? ਓਮੇਗਾ ਫੈਟੀ ਐਸਿਡ ਜਿਹੜੇ ਆ, ਉਹ ਦਿਲ ਦੀਆਂ ਸਮੱਸਿਆਵਾਂ ਦੇ ਲਈ ਸਹੀ ਹੁੰਦਾ ਹੈ, ਦਿਲ ਨੂੰ ਮਜ਼ਬੂਤ ਬਣਾਈ ਰੱਖਦਾ ਆ। ਇਹ ਬਲੱਡ ਪ੍ਰੈਸ਼ਰ ਨੂੰ ਕਾਬੂ ਵਿੱਚ ਰੱਖਦਾ ਆ, ਹਾਰਟ ਅਟੈਕ ਵਰਗੀਆਂ ਬਿਮਾਰੀਆਂ ਨੂੰ ਘਟਾਉਂਦਾ ਆ ਅਤੇ ਬੁਰੇ ਕੈਸਟਰੋਲ ਨੂੰ, ਉਹਦੇ ਪੱਧਰ ਨੂੰ ਘਟਾਉਂਦਾ ਆ। ਨਾਲ ਦੀ ਨਾਲ ਸਰਦ ਰੁੱਤ ਦੇ ਵਿੱਚ ਅਸੀਂ ਜਿੰਨਾ ਮਰਜ਼ੀ ਘੀ, ਮੱਖਣ ਸਭ ਕੁਛ ਖਾਈ ਜਾਈਏ, ਹੈ ਨਾ, ਮੱਕੀ ਦੀ ਰੋਟੀ ਖਾਣ ਨੂੰ ਲੰਮੇ ਸਮੇਂ ਤੱਕ ਭੁੱਖ ਨਹੀਂ ਲੱਗਦੀ, ਕਿਉਂਕਿ ਇਹਦੇ ਵਿੱਚ ਜਿਹੜੀ ਊਰਜਾ ਆ ਨਾ, ਉਹ ਸਾਡੇ ਸਿਸਟਮ ਨੂੰ ਭਰੀ ਰੱਖਦੀ ਆ। ਤਾਂ ਇਸਦੇ ਇਹ ਮਤਲਬ ਆ ਕਿ ਜਿਹੜੀ ਅਸੀਂ ਓਵਰ ਡਾਈਟਿੰਗ ਕਰਦੇ ਹਾਂ, ਉਹਦੇ ਤੋਂ ਅਸੀਂ ਬਚ ਜਾਂਦੇ ਹਾਂ। ਸਾਡਾ ਭਾਰ ਜਿਹੜਾ ਆ ਉਹ ਵੱਧਦਾ ਨਹੀਂ, ਸਗੋਂ ਬੈਲੈਂਸ ਰਹਿੰਦਾ ਆ। ਤਾਂ ਮੱਕੀ ਦੀ ਰੋਟੀ ਜਿਹੜੀ ਆ ਹੌਲੀ ਹੌਲੀ ਪਚਦੀ ਆ, ਸਰੀਰ ਨੂੰ ਕਾਫੀ ਸਮੇਂ ਤੱਕ ਊਰਜਾ ਪ੍ਰਦਾਨ ਕਰਦੀ ਰਹਿੰਦੀ ਆ। ਸਰਦੀਆਂ ਦੇ ਵਿੱਚ ਇਸ ਦਾ ਸੇਵਨ ਕਰਨ ਦੇ ਨਾਲ ਤੁਹਾਨੂੰ ਥਕਾਵਟ, ਕਮਜ਼ੋਰੀ ਵਰਗੀ ਸਮੱਸਿਆ ਤੋਂ ਛੁਟਕਾਰਾ ਮਿਲਦਾ ਹੈ। ਬਹੁਤ ਸਿੰਪਲ ਅਤੇ ਸਾਦੇ ਢੰਗ ਨਾਲ ਮੈਂ ਤੁਹਾਨੂੰ ਦੱਸਿਆ ਹੈ ਕਿ ਜਿਹੜੀ ਮੱਕੀ ਦੀ ਰੋਟੀ ਆ, ਉਹਦੇ ਵਿੱਚ ਸਾਨੂੰ ਕੀ ਕੀ ਮਿਲਦਾ। ਹੁਣ ਮੱਕੀ ਦੀ ਰੋਟੀ ਵੀ ਬੜੇ ਤਰੀਕਿਆਂ ਨਾਲ ਬਣਾਈ ਜਾਂਦੀ ਆ। ਇੱਕ ਤਾਂ ਆਪਾਂ ਸਿੰਪਲ ਮੱਕੀ ਦਾ ਆਟਾ, ਜਿਹੜਾ ਆਟਾ ਆ, ਉਹ ਗੁੰਨਦੇ ਹਾਂ, ਕੁਝ ਗਰਮ ਪਾਣੀ ਨਾਲ ਗੁੰਨਦੇ, ਕਿਉਂਕਿ ਜਿਹੜਾ ਉਹ ਆਟਾ ਥੋੜ੍ਹਾ ਮੋਟਾ ਹੁੰਦਾ। ਜਿਹੜਾ ਥੋੜ੍ਹਾ ਬਰੀਕ ਹੁੰਦਾ ਉਹ ਠੰਡੇ ਪਾਣੀ ਨਾਲ ਵੀ ਗੁੱਝ ਜਾਂਦਾ। ਕੋਈ ਕਹਿੰਦੇ ਆ ਕਿ ਸਾਨੂੰ ਪਹਾੜੀ ਮੱਕੀ ਚਾਹੀਦੀ ਆ, ਕੋਈ ਭਾਵੇਂ ਜਿਹੜੀ ਮੱਕੀ ਜਿਹੜੀ ਮਰਜ਼ੀ ਹੋਵੇ, ਮੱਕੀ ਦੀ ਇੱਕ ਜਿਹੜੀ ਉਹਦੀ ਤਸੀਰ ਆ ਨਾ, ਉਹਦੀ ਗੱਲ ਕਰਦੇ ਆਪਾਂ। ਅਤੇ ਸਰਦ ਰੁੱਤ ਦੇ ਵਿੱਚ ਮੱਕੀ ਦੇ ਵਿੱਚ ਅਸੀਂ ਮੇਥੇ, ਲੂਣ, ਮਸਾਲਾ ਅਤੇ ਮਿਰਚ ਆਪਣੇ ਸਵਾਦ ਅਨੁਸਾਰ ਪਾ ਕੇ ਅਤੇ ਉਹਦੀਆਂ ਰੋਟੀਆਂ ਬਣਾਉਂਦੇ ਹਾਂ। ਸਰਦ ਰੁੱਤ ਦੇ ਵਿੱਚ ਸਾਨੂੰ ਜ਼ਿਆਦਾ ਪਸੰਦ ਹੁੰਦੀਆਂ ਕਿ ਮੂਲੀਆਂ ਨੂੰ ਕੱਦੂਕਸ਼ ਕਰਕੇ ਉਹਨਾਂ ਦਾ ਪਾਣੀ ਕੱਢ ਕੇ ਮੂਲੀਆਂ ਵਿੱਚ ਪਾ ਕੇ ਮੱਕੀ ਦੀ ਰੋਟੀ 'ਤੇ, ਮੱਕੀ ਦੇ ਆਟੇ 'ਤੇ, ਫਿਰ ਉਹਦੇ ਵਿੱਚ ਲੂਣ, ਮਸਾਲਾ, ਸਾਬਤ ਜ਼ੀਰਾ ਅਤੇ ਨਾਲ ਦੀ ਨਾਲ ਮਿਰਚ ਹਰੀ ਪਾ ਕੇ ਅਤੇ ਉਹਦੀਆਂ ਰੋਟੀਆਂ ਬਣਾ ਕੇ ਖਾਣ ਦਾ ਵੀ ਦਹੀਂ ਦੇ ਨਾਲ ਆਨੰਦ ਵੱਖਰਾ ਹੀ ਹੁੰਦਾ। ਕਈ ਵਾਰ ਸਿਰਫ ਆਪਾਂ ਮੱਕੀ ਦੇ ਆਟੇ ਦੇ ਵਿੱਚ ਸਿੱਧਾ ਕੋਈ ਜਵੈਣ ਕਰਸ਼ ਕਰਕੇ ਪਾ ਲੈਂਦਾ ਆ, ਕੋਈ ਮਤਲਬ ਉਵੇਂ ਲੂਣ ਮਸਾਲਾ ਪਾ ਕੇ ਉਹਨੂੰ ਨਮਕੀਨ ਬਣਾ। ਸਾਡੇ ਕਹਿ ਦਿੰਦੇ ਹੁੰਦੇ ਕਿ ਜੇ ਰੋਟੀ ਬਹੀ ਹੋ ਗਈ ਆ, ਭਾਵ ਸਵੇਰੇ ਬਣਾਈ ਆ, ਦੁਪਹਿਰ ਨੂੰ ਆਪਾਂ ਲੱਸੀ ਦੇ ਨਾਲ ਇਹਨੂੰ ਖਾ ਸਕਦੇ, ਬਿਸਕੁਟਾਂ ਵਰਗਾ ਸਵਾਦ ਦਿੰਦੀ ਆ। ਤਾਂ ਇਹ ਰੋਟੀਆਂ ਸਾਡੇ ਲੰਮੇ ਸਮੇਂ ਤੱਕ ਪੇਟ ਨੂੰ ਭਰ ਕੇ ਰੱਖਦੀਆਂ ਆ, ਸਾਨੂੰ ਪੂਰੀ ਊਰਜਾ ਬਿਹਤਰੀਨ ਦਿੰਦੀਆਂ। ਤਾਂ ਬਹੁਤ ਸਾਰੇ ਹੈ ਨਾ ਉਹਦੇ ਫਾਇਦੇ ਦੱਸ ਕੇ, ਕਿਉਂਕਿ ਸਾਨੂੰ ਵੀ ਜਿਹੜੀ ਚੀਜ਼ ਖਵਾਉਣੀ ਹੁੰਦੀ ਸੀ ਘਰਦਿਆਂ ਨੇ, ਉਹਦੇ ਬੜੇ ਸਾਰੇ ਫਾਇਦੇ ਦੱਸੇ ਜਾਂਦੇ ਸੀ ਕਿ ਪੁੱਤ ਇਹ ਦੇਖ, ਇੱਕ ਤਾਂ ਜਦੋਂ ਆਪਾਂ ਮੱਕੀ ਦੀ ਰੋਟੀ ਬਣਾਉਂਦੇ ਹਾਂ, ਹੈ ਨਾ, ਇਹ ਸੋਫਟ ਵੀ ਹੁੰਦੀ ਆ ਅਤੇ ਇਹ ਛੇਤੀ ਛੇਤੀ ਲੰਘ ਜਾਂਦੀ ਆ ਅਤੇ ਇਹਨੂੰ ਜ਼ਿਆਦਾ ਚਬਾਉਣ ਦੀ ਵੀ ਲੋੜ ਨਹੀਂ ਪੈਂਦੀ। ਬਾਕੀ ਆ ਇਹ 'ਤੇ ਆਪਾਂ ਘੀ ਲਾ ਕੇ ਨਾ, ਜਿਹੜਾ ਜ਼ਿਆਦਾ ਘੀ ਲਾ ਕੇ ਖਾ ਸਕਦੇ ਹਾਂ, ਚਿੱਟੀ ਮੱਖਣੀ ਵੀ ਅਤੇ ਦੂਜਾ ਵੀ, ਸਾਗ ਦੇ ਵਿੱਚ ਵੀ ਆਪਾਂ ਪਾ ਕੇ ਖਾ ਸਕਦੇ ਹਾਂ ਅਤੇ ਇਹ ਛੇਤੀ ਪਚ ਜਾਂਦੀ ਆ। ਤਾਂ ਆਪਾਂ ਛੇਤੀ ਪਚ ਜਾਂਦੀ ਕਹਿੰਦੇ ਸੀ, ਪਰ ਨਹੀਂ, ਅਸਲ ਦੇ ਵਿੱਚ ਉਹ ਛੇਤੀ ਢਿੱਡ ਭਰ ਦਿੰਦੀ ਸੀ, ਕਿਉਂਕਿ ਦੂਜੀਆਂ ਰੋਟੀਆਂ ਜਿਹੜੀਆਂ ਉਹ ਪੇੜਾ ਛੋਟਾ ਹੁੰਦਾ, ਮੱਕੀ ਦਾ ਪੇੜਾ ਜਿਹੜਾ ਕਾਫੀ ਵੱਡਾ ਹੁੰਦਾ। ਤਾਂ ਜਿਹੜੇ ਭੈਣ ਭਰਾ ਮੱਕੀ ਦੀ ਰੋਟੀ ਸਰਦ ਰੁੱਤ ਦੇ ਵਿੱਚ ਖਾਂਦੇ ਆ, ਵਾਕਈ ਉਹਨਾਂ ਦੇ ਚਿਹਰੇ 'ਤੇ ਜਿਹੜਾ ਹੀ ਵੱਖਰੀ ਹੀ ਊਰਜਾ ਹੁੰਦੀ ਆ, ਉਹ ਬਹੁਤ ਚਮਕਦਾਰ ਉਹਨਾਂ ਦਾ ਚਿਹਰਾ ਹੁੰਦਾ ਆ, ਲਾਲੀਆਂ ਹੁੰਦੀਆਂ ਸਬੱਬ ਦੇ ਨਾਲ, ਕਿਉਂਕਿ ਜਿਹੜੇ ਰਵਾਇਤੀ ਭੋਜਨ ਆ ਉਹਨਾਂ ਦਾ ਸੁਮੇਲ ਅਤੇ ਉਹਨਾਂ ਦੇ ਨਾਲ ਬਹੁਤ ਸਾਰੇ ਤੱਤ ਸਾਨੂੰ ਮਿਲਦੇ ਸੀ। ਅੱਜ ਅਸੀਂ ਕੋਈ ਵੀ ਚੀਜ਼ ਖਾਣੀ ਆ, ਅਸੀਂ ਸਿਰਫ ਸ਼ਾਹੀ ਠਾਠ ਬਾਠ ਦੇ ਤੌਰ 'ਤੇ ਅਸੀਂ ਬੜੀਆਂ ਚੀਜ਼ਾਂ ਦਾ ਪ੍ਰਯੋਗ ਕਰਦੇ ਹਾਂ, ਪਰ ਜਿਹੜਾ ਸਾਗ ਨਾ ਤਾਂ ਉਹਨੂੰ ਕੋਈ ਸਪਰੇਅ ਹੁੰਦੀ ਆ ਅਤੇ ਨਾ ਹੀ ਉਹਨੂੰ ਖਾਦ ਕੋਈ ਪੈਂਦੀ ਜ਼ਿਆਦਾ। ਤਾਂ ਆਪਾਂ ਉਹਦੀਆਂ ਗੰਦਲਾਂ ਲਿਆਉਂਦੇ ਹਾਂ, ਸਾਗ ਬਣਾਉਂਦੇ, ਵਿੱਚ ਪਾਉਂਦੇ ਬਾਥੂ, ਵਿੱਚ ਪਾਉਂਦੇ ਪਾਲਕ, ਅਤੇ ਬਹੁਤ ਸੋਹਣਾ ਘੁਲ ਕੇ ਸਾਗ ਇੰਨਾ ਬਣ ਜਾਂਦਾ ਨਾ, ਮੱਖਣ ਵਰਗਾ ਬਣ ਜਾਂਦਾ, ਮ ਚਿੱਟੀ ਮੱਖਣੀ ਜਿਹੜੀ ਆਪਾਂ ਦਹੀਂ ਤੋਂ ਬਣਾਈ ਦੀ ਆ। ਫਿਰ ਉਹਦੇ ਲਈ ਮੱਖਣੀ ਵੀ ਚਾਹੀਦੀ, ਫਿਰ ਲੱਸੀ ਦਾ ਗਲਾਸ ਵੀ ਹੋਊ, ਨਾਲ ਪਿਆਜ਼ ਵੀ ਹੋਊ, ਫਿਰ ਮੱਕੀ ਦੀ ਰੋਟੀ ਵੀ ਹੋਊ। ਤਾਂ ਮੈਂ ਤਾਂ ਕਹਿੰਦੀ ਵਾਰੇ ਨਿਆਰੇ ਹੋ ਜਾਂਦੇ ਵੀ ਸਰਦੀਆਂ ਦੇ ਵਿੱਚ ਅਸੀਂ ਖੂਬ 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 ਪਕਵਾਨ ਖਾਂਦੇ ਹਾਂ। ਤੁਸੀਂ ਉਵੇਂ ਵੀ ਜੇ ਕੋਈ ਤਰੀ ਵਾਲੀ ਆਲੂ ਮਟਰ ਦੀ ਸਬਜ਼ੀ ਬਣਾਈ, ਉਹਦੇ ਨਾਲ ਵੀ ਤੁਸੀਂ ਮੱਕੀ ਦੀ ਰੋਟੀ ਲੈ ਸਕਦੇ ਹੋ। ਅਸੀਂ ਬਣਾ ਲੈਂਦੇ ਹਾਂ ਜੀ ਇੱਦਾਂ ਵੀ, ਤਾਂ ਕਿਉਂਕਿ ਅਸੀਂ ਕਦੇ ਇਹ ਨਹੀਂ ਕਿਹਾ ਕਿ ਮਤਲਬ ਸਾਗ ਹੋਊਗਾ ਫਿਰ ਹੀ ਮੱਕੀ ਦੀ ਰੋਟੀ, ਇੱਕ ਦਿਨ ਛੱਡ ਕੇ ਇੱਕ ਦਿਨ ਮੱਕੀ ਦੀ ਰੋਟੀ ਜ਼ਰੂਰ ਬਣਦੀ ਆ। ਤਾਂ ਮੱਕੀ ਦੀ ਰੋਟੀ ਪਕਾਉਣ ਦੇ ਤੁਹਾਡੇ ਵੱਖਰੇ ਵੱਖਰੇ ਢੰਗ ਆ, ਤੁਸੀਂ ਕਿਵੇਂ ਪਕਾਉਂਦੇ ਆ। ਮੈਂ ਤਾਂ ਦੋ ਤਿੰਨ ਤਰੀਕਿਆਂ ਦੇ ਨਾਲ ਪਕਾਉਂਦੀ, ਜ਼ਿਆਦਾ ਵੀ ਸ਼ਾਇਦ ਹੋ ਸਕਦੇ ਆ, ਤੁਸੀਂ ਜ਼ਿਆਦਾ ਤਰੀਕੇ ਦੇ ਨਾਲ ਵੀ ਪਕਾ ਸਕਦੇ ਹੋ। ਤਾਂ ਜ਼ਰੂਰ ਆਪਣੇ ਬੱਚਿਆਂ ਨੂੰ ਵੀ ਅਤੇ ਆਪ ਵੀ ਇਹਨਾਂ ਚੀਜ਼ਾਂ ਨੂੰ ਖਾਇਆ ਕਰੋ। ਬਾਹਰਲਾ, ਕਿਉਂਕਿ ਜਦੋਂ ਸਾਡਾ ਅੰਦਰੋਂ ਮਨ ਨਹੀਂ ਭਰਦਾ ਸੀ, ਵਾਰ-ਵਾਰ ਕੁਝ ਨਾ ਕੁਝ ਖਾਣ ਨੂੰ ਮੰਗਦੇ, ਜਾਂ ਚਾਹ ਹੀ ਪੀਵੀ ਜਾਂਦੇ ਫਿਰ, ਕਿਉਂਕਿ ਢਿੱਡ ਪੂਰਾ ਭਰਦਾ ਨਹੀਂ, ਸਰੀਰ ਊਰਜਾ ਮੰਗ ਰਿਹਾ ਹੁੰਦਾ ਕਿ ਮੇਰੀ ਊਰਜਾ ਪੂਰੀ ਨਹੀਂ ਹੋਈ, ਮੇਰੀ ਖੁਰਾਕ ਪੂਰੀ ਨਹੀਂ ਹੋਈ, ਹੈ ਨਾ, ਮਨ ਵੀ ਕਹਿੰਦਾ। ਫਿਰ ਅਸੀਂ ਉਹਦੇ ਬਦਲੇ ਚਾਹ ਦੀਆਂ ਜਾਂ ਬਿਸਕੁਟ ਜਾਂ ਭੁਜੀਆ, ਹੈ ਨਾ, ਨਾਲ ਦੀ ਨਾਲ, ਜਾਂ ਹੋਰ ਹੋਰ ਕੋਈ ਝੱਟ ਬਾਅਦ ਕੁਝ ਹੋਰ ਚੀਜ਼ ਬਣਾ ਲਈ ਜਾਂ ਬਾਹਰੋਂ ਕੁਝ ਉਵੇਂ ਦਾ ਮੰਗਵਾ ਲਿਆ ਖਾਣ ਨੂੰ। ਇਹ ਚੀਜ਼ਾਂ ਦੀ ਭੁੱਖ ਉਦੋਂ ਹੀ ਵੱਧਦੀ ਆ ਜਦੋਂ ਸਾਡੀ ਬਾਡੀ ਦੇ ਵਿੱਚ ਘਾਟਾਂ ਹੁੰਦੀਆਂ ਨੇ ਬਹੁਤ ਸਾਰੀਆਂ ਚੀਜ਼ਾਂ ਦੀਆਂ, ਬਹੁਤ ਸਾਰੇ ਤੱਤਾਂ ਦੀਆਂ ਘਾਟਾਂ ਹੁੰਦੀਆਂ ਨੇ। ਉਹਨਾਂ ਤੱਤਾਂ ਦੇ ਵਿੱਚੋਂ ਵਿਟਾਮਿਨ ਵੀ ਹੁੰਦੇ ਆ, ਪ੍ਰੋਟੀਨ ਵੀ ਹੁੰਦੇ ਆ ਅਤੇ ਬਹੁਤ ਸਾਰੀ ਊਰਜਾ ਦੀ ਘਾਟ ਵੀ ਹੁੰਦੀ ਆ। ਜਿੱਥੇ ਅਸੀਂ ਸੂਰਜ ਦੀ ਰੋਸ਼ਨੀ ਦੀ ਊਰਜਾ ਲੈਣੀ ਆ, ਉੱਥੇ ਅਸੀਂ ਆਪਣੀ ਮੱਕੀ ਦੀ ਰੋਟੀ ਤੋਂ ਵੀ ਊਰਜਾ ਲੈ ਸਕਦੇ ਹਾਂ। ਸੋ ਬਹੁਤ ਬਹੁਤ ਸਤਿਕਾਰ। ਤਾਂ ਜਿਹੜੇ ਵੀ ਭਰਾ ਭੈਣ ਸਾਡੇ ਇਸ ਵਿਹੜੇ ਦੇ ਵਿੱਚ ਉਹਨਾਂ ਨੇ ਸਤਿ ਸ਼੍ਰੀ ਅਕਾਲ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀ ਬੁਲਾਈ ਅਤੇ ਕਹਿੰਦੇ ਹੈਲੋ, ਬਹੁਤ ਬਹੁਤ ਸਤਿਕਾਰ। ਤੁਹਾਡਾ ਦੇਣ ਅਸੀਂ ਕਿਵੇਂ ਦੇਵਾਂਗੇ ਕਿ ਤੁਸੀਂ ਨਾਲ ਦੀ ਨਾਲ ਸਾਨੂੰ ਇੰਨਾ ਪਿਆਰ ਅਤੇ ਇੰਨੇ ਸੋਹਣੇ ਸੋਹਣੇ ਸੁਨੇਹੇ ਭੇਜਦੇ ਹੋ। ਇਹ ਜ਼ਿੰਦਗੀ ਦੇ ਇਹ ਖਾਸ ਉਹ ਲਮਹੇ ਆ ਜਿਹਦੇ ਵਿੱਚ ਤੁਸੀਂ ਸਾਨੂੰ ਇਹ ਹੋਰ ਕੁਝ ਨਵਾਂ ਕਰਨ ਦਾ ਹੌਸਲਾ ਦਿੰਦੇ ਹੋ। ਤੁਹਾਡੇ ਸੁਨੇਹੇ ਜਿਹੜੇ ਨੇ ਇੱਕ ਉਸ ਪ੍ਰੋਗਰਾਮ ਦੇ ਵਿੱਚ ਹੋਰ ਸੋਹਣੀ ਜਾਨ ਭਰਦੇ ਆ ਅਤੇ ਤੁਹਾਡਾ ਪਿਆਰ ਇਸੇ ਤਰ੍ਹਾਂ ਰਿਹਾ ਤਾਂ ਅਸੀਂ ਬਹੁਤ ਹੋਰ ਵੀ ਤਰੱਕੀਆਂ ਕਰਾਂਗੇ। ਬਹੁਤ ਬਹੁਤ ਸਤਿਕਾਰ। ਜਿੱਥੇ ਅਸੀਂ ਮੱਕੀ ਦੀ ਰੋਟੀ ਦੀ ਗੱਲ ਕੀਤੀ ਹੈ ਅਤੇ ਅੱਜ ਇੱਕ ਵਾਰੀ ਬਣਾ ਕੇ ਦੇਖ ਲਿਓ ਜੇ ਤੁਸੀਂ ਉਵੇਂ ਨਹੀਂ ਬਣਾਉਂਦੇ, ਹੈ ਨਾ। ਤਾਂ ਕਈ ਬੀਬੀਆਂ ਤਾਂ ਵੈਸੇ ਸੋਹਣਾ ਪੇੜਾ ਕਰਕੇ, ਚੋਂਡ ਕਰਕੇ ਫਿਰ ਬਣਾਉਂਦੀਆਂ, ਤਾਂ ਹੁਣ ਸਾਡੀਆਂ ਭੈਣਾਂ ਜਿਹੜੀਆਂ ਨਹੀਂ ਬਣਾ ਸਕਦੀਆਂ ਐਵੇਂ, ਉਹ ਬਣਾਉਂਦੀਆਂ ਜੀ ਲਿਫਾਫਾ ਲੈ ਲੈਂਦੀਆਂ ਜਾਂ ਮਤਲਬ ਪੌਣੇ ਦੇ ਨਾਲ ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਹੈ ਨਾ, ਜਾਂ ਸਿੱਖਣ ਦੀ ਕੋਸ਼ਿਸ਼ ਕਰਦੇ। ਜਦੋਂ ਅਸੀਂ ਮੰਮੀ ਰੋਟੀ ਬਣਾਉਂਦੇ ਹੁੰਦੇ ਸੀ ਤਾਂ ਅਸੀਂ ਵੀ ਬਹੁਤ ਸਾਰੇ ਕਈ ਵਾਰ ਨਾ ਪੇੜੇ ਤੋੜ ਦਿੰਦੇ ਹੁੰਦੇ ਸੀ ਅਤੇ ਕਈ ਵਾਰ ਖਿਲਾਰ ਵੀ ਦਿੰਦੇ ਹੁੰਦੇ ਸੀ ਅਤੇ ਮੰਮੀ ਨਾਲੇ ਨਿੰਮਾ ਜਿਹਾ ਹੱਸਦੇ ਹੁੰਦੇ ਸੀ ਅਤੇ ਕਹਿਣਾ ਚੱਲ ਕੋਈ ਨਹੀਂ, ਮੈਂ ਨਾ ਐਂ ਕਹਿਣਾ ਵੀ ਹਾਏ ਇੰਨਾ ਆਟਾ ਡੁੱਲ ਗਿਆ, ਉਹਨਾਂ ਕਹਿਣਾ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਡੋਲੋਗੇ ਤਾਂ ਸਿੱਖੋਗੇ, ਅੱਜ ਨਹੀਂ ਤਾਂ ਕੱਲ੍ਹ ਫਿਰ ਤੁਸੀਂ ਸੋਹਣਾ ਕਰੋਗੇ। ਅਤੇ ਉਹਨਾਂ ਦੀ ਉਹ ਹੱਲਾਸ਼ੇਰੀ ਦੇ ਨਾਲ ਅੱਜ ਅਸੀਂ ਸੋਹਣੀਆਂ ਇਹ ਚੀਜ਼ਾਂ ਕਰਦੇ ਹਾਂ, ਸੋਹਣਾ ਰਸੋਈ ਦਾ ਕੰਮ ਕਰ ਲਈਦਾ। ਅਤੇ ਕਿਉਂਕਿ ਜਦੋਂ ਛੋਟੀਆਂ ਛੋਟੀਆਂ ਚੀਜ਼ਾਂ ਜਿਹੜੀਆਂ ਆ, ਹੈ ਨਾ, ਜਦੋਂ ਤੁਸੀਂ ਕਰਦੇ ਹੋ ਤੁਹਾਡੇ ਬੱਚੇ ਨਾਲ ਬੈਠਦੇ ਆ, ਇਕੱਲੀਆਂ ਕੁੜੀਆਂ ਨਹੀਂ ਮੁੰਡੇ ਵੀ ਨਾਲ ਬੈਠਦੇ ਆ, ਉਹ ਕਰਦੇ ਆ, ਹੈ ਨਾ, ਤਾਂ ਮਾਂ ਅੰਦਰੋਂ ਬਹੁਤ ਖੁਸ਼ ਹੁੰਦੀ ਹੈ, ਇੰਨੀ ਖੁਸ਼ ਹੁੰਦੀ ਹੈ ਕਿ ਇੰਨੀਆਂ ਸਾਰੀਆਂ ਦੁਆਵਾਂ ਨਿਕਲਦੀਆਂ ਆ। ਉਹ ਦੁਆਵਾਂ ਵੀ ਇੱਕ ਐਸੀ ਊਰਜਾ ਦਾ ਕੰਮ ਕਰਦੀਆਂ ਜਿਹੜੀ ਤੁਹਾਡੀ ਤਰੱਕੀ ਦਾ ਰਾਹ ਸਿੱਧਾ ਕਰ ਰਹੀਆਂ ਹੁੰਦੀਆਂ। ਸੋ ਇਸ ਲਈ ਇਹ ਦੁਆਵਾਂ ਦੀ ਬਹੁਤ ਲੋੜ ਹੁੰਦੀ ਹੈ ਅਤੇ ਹਰ ਟਾਈਮ ਹੋਊਗੀ। ਬੱਚੇ ਜਿਹੜੇ ਆ ਉਹ ਪਿਆਰ ਦੇ ਭੁੱਖੇ ਹੁੰਦੇ, ਵਸਤੂਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਅਤੇ ਇਹ ਮੋਹ ਦੀ ਗਲਵੱਕੜੀ ਜਿਹੜੀ ਆ ਹਮੇਸ਼ਾ ਬਰਕਰਾਰ ਰਵੇ ਅਤੇ ਤੁਹਾਡਾ ਵੀ ਪਿਆਰ ਇਸੇ ਤਰ੍ਹਾਂ ਹੀ ਰਵੇ ਕਿ ਆਪਾਂ ਇਸ ਵਿਹੜੇ ਦੇ ਵਿੱਚ ਹੋਰ ਖੂਬਸੂਰਤ ਗੱਲਾਂ ਕਰਾਂਗੇ। ਪਹਿਲਾਂ ਆਪਾਂ ਜਿਹੜੀ ਗੱਲਬਾਤ ਕੀਤੀ ਸੀਗੀ, ਹੁਣ ਇੱਥੇ ਤਾਂ ਮੱਕੀ ਦੀ ਰੋਟੀ ਦੀ ਗੱਲ ਕੀਤੀ, ਵਿਟਾਮਿਨਾਂ ਦੀ ਕਰਕੇ ਕਮੀ ਦੇ ਕਰਕੇ ਅੱਖਾਂ ਥੱਲੇ ਜਿਹੜੇ ਕਾਲੇ ਘੇਰੇ ਆ ਅਤੇ ਜਿਹੜੀ ਉਮਰ ਤੋਂ ਪਹਿਲਾਂ ਹੀ ਅਸੀਂ ਬੁੱਢੇ ਲੱਗਣ ਲੱਗ ਜਾਂਦੇ ਉਹਦੇ ਬਾਰੇ, ਅਤੇ ਸਰਦੀਆਂ ਦੇ ਵਿੱਚ ਕਿਹੜਾ ਸਮਾਂ ਧੁੱਪ ਸੇਕਣ ਦੇ, ਅੱਜ ਇਹ ਚਾਰ ਵਿਸ਼ਿਆਂ 'ਤੇ ਗੱਲਬਾਤ ਕੀਤੀ ਆ। ਆਸ ਹੈ ਕਿ ਤੁਹਾਨੂੰ ਇਹ ਸਾਰਾ ਪ੍ਰੋਗਰਾਮ ਵਧੀਆ ਲੱਗਿਆ ਹੋਊਗਾ। ਬਹੁਤ ਬਹੁਤ ਸਤਿਕਾਰ, ਬਹੁਤ ਸਾਰਾ ਪਿਆਰ। ਜਿਉਂਦੇ ਵਸਦੇ ਰਹੋ, ਖੁਸ਼ ਰਹੋ ਅਤੇ ਆਪਣੇ ਸੁਨੇਹਿਆਂ ਨੂੰ ਵੀ ਜ਼ਰੂਰ ਲਾਉਂਦੇ ਰਿਹਾ ਕਰੋ ਤਾਂ ਜੋ ਅਸੀਂ ਹੋਰ ਕੁਝ ਵਧੀਆ ਤਰੀਕੇ ਦੇ ਨਾਲ ਕਰ ਸਕੀਏ। ਅਤੇ ਆਓ ਫਿਰ ਜਿੱਥੇ ਅੱਗੇ ਆਪਾਂ ਗੁਰਦਾਸ ਮਾਨ ਜੀ ਦੀ ਆਵਾਜ਼ ਦੇ ਵਿੱਚ ਸੁਣਿਆ ਕਿ ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ, ਅਤੇ ਹੁਣ ਆਪਾਂ ਕੁਦਰਤੀ ਰੰਗ ਉਸ ਪਰਵਰਦੀਗਾਰ ਦੀ ਨਿਆਮਤ ਨੂੰ ਵੀ ਸੁਣਾਂਗੇ, ਕਿਉਂਕਿ ਇਹ ਦੌਰ, ਇਹ ਸਮਾਂ ਜਿਹੜਾ ਬਹੁਤ ਖੂਬਸੂਰਤ ਆ। ਅਤੇ ਆਓ ਫਿਰ ਆਪਾਂ ਬਹੁਤ ਹੀ ਪਿਆਰਾ ਸੁਨੇਹਾ ਸੁਣਦੇ ਹਾਂ, ਕਿਉਂਕਿ ਜ਼ਿੰਦਗੀ ਦਾ ਅਹਿਮ ਪਲ ਜਿਹੜਾ ਆ ਉਹ ਖਾਸ ਪਲ ਨੂੰ ਆਪਾਂ ਤੁਹਾਡੇ ਨਾਲ ਜਿਊਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਹਰ ਦਿਨ ਹਰ ਪਲ ਖਾਸ ਹੀ ਹੁੰਦਾ ਆ। ਸੋ ਬਹੁਤ ਬਹੁਤ ਸਤਿਕਾਰ, ਜਿਉਂਦੇ ਵਸਦੇ ਰਹੋ, ਖੁਸ਼ ਰਹੋ।